ਦੀਪਕ ਜੀ, ਵੀਕਐਂਡ ਤੇ ਸਹੁੰ ਚੁੱਕ ਸਮਾਗਮ ਹੋਇਆ ਤੇ ਜਦੋਂ ਸ਼ੁੱਕਰਵਾਰ ਨੂੰ ਆਪਾਂ ਗੱਲ ਕਰ ਰਹੇ ਸੀ ਉਦੋਂ ਤੁਸੀਂ ਦੱਸਿਆ ਸੀ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਵੀ ਸਹੁੰ ਚੁੱਕਣਗੇ ਤੇ ਨਾਲ ਹੀ ਨੌ ਤਾਰੀਖ ਨੂੰ ਇਹ ਸਮਾਰੋਹ ਹੋਣਾ ਸੀ ਵੀ ਕੁਝ ਕੈਬਨਿਟ ਮੰਤਰੀਆਂ ਨੂੰ ਵੀ ਸਹੁੰ ਚੁਕਾਈ ਜਾਏਗੀ, ਤੇ ਵੇਖਣ ਵਾਲੀ ਗੱਲ ਇਹ ਹੋਏਗੀ ਵੀ ਜਿਹੜਾ ਕੋਈ ਨਹੀਂ ਜਿੱਤਿਆ ਕਿ ਉਹ ਵੀ ਕੋਈ ਸਹੁੰ ਚੁੱਕ ਜਾਂਦਾ ਕਿ ਨਹੀਂ। ਤੇ ਅਜਿਹਾ ਹੋਇਆ ਦੀਪਕ ਜੀ, ਤੁਸੀਂ ਸ਼ੁੱਕਰਵਾਰ ਇਸ ਗੱਲ ਦਾ ਜ਼ਿਕਰ ਕਰਕੇ ਉਦੋਂ ਫਤਿਹ ਬੁਲਾਈ ਸੀ ਤੇ ravneet bittu ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰ ਲਿਆ ਗਿਆ।
ਇਹ ਪੰਜਾਬ ਦੇ ਲਈ ਖੁਸ਼ੀ ਵਾਲੀ ਨਹੀਂ, ਫਿਕਰ ਵਾਲੀ ਖਬਰ ਹੈ।
ਹੂੰ
ravneet bittu ਦਾ ਮੋਦੀ ਕੈਬਨਿਟ 'ਚ ਚੋਣ ਹਾਰਨ ਤੋਂ ਬਾਅਦ ਮੰਤਰੀ ਬਣਨਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ।
ਜੀ।
ਵੈਸੇ ਤਾਂ ਭਾਜਪਾ ਨੇ ਪੰਜਾਬ ਨੂੰ ਲੈ ਕੇ ਆਪਣੀ ਪਿਰਤ ਕਾਇਮ ਰੱਖੀ ਆ ਹੈ ਕਿ ਜੇ ਤੁਸੀਂ ਪਿਛਲੇ ਇਤਿਹਾਸ 'ਚ ਝਾਤ ਮਾਰੋ, ਦੋ ਹਜ਼ਾਰ ਚੌਦਾਂ 'ਚ ਅੰਮ੍ਰਿਤਸਰ ਤੋਂ ਅਰੁਣ ਜੇਤਲੀ ਹਾਰੇ ਪਰ ਮੋਦੀ ਦੀ ਕੈਬਨਿਟ 'ਚ ਮੰਤਰੀ ਬਣੇ। ਦੋ ਹਜ਼ਾਰ ਉੱਨੀ ਦੇ ਵਿੱਚ ਅੰਮ੍ਰਿਤਸਰ ਤੋਂ ਹਰਦੀਪ ਪੁਰੀ ਹਾਰੇ ਪਰ ਮੋਦੀ ਦੀ ਕੈਬਨਿਟ 'ਚ ਮੰਤਰੀ ਬਣੇ ਹੈ।
ਹੂੰ ਹੂੰ ਜੀ।
ਸੋ ਇਸ ਵਾਰ ਲੁਧਿਆਣੇ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ravneet bittu ਹਾਰੇ ਪਰ ਮੋਦੀ ਦੀ ਕੈਬਨਿਟ 'ਚ ਮੰਤਰੀ ਬਣੇ।
ਜੀ।
ਜੇ ਪਿਰਤ ਕਾਇਮ ਹੀ ਰੱਖਣੀ ਸੀ ਫਿਰ ਅੰਮ੍ਰਿਤਸਰ ਵਾਲੀ ਉਹ ਰੱਖ ਲੈਂਦੇ।
ਹੂੰ ਹੂੰ
ravneet bittu ਦੇ ਮੁਕਾਬਲੇ ਤਾਂ ਤਰਨਜੀਤ ਸੰਧੂ ਕਿਤੇ ਸਿਆਣਾ,
ਹੂੰ
ਸਿੱਖਿਆ ਦੇ ਹਿਸਾਬ ਨਾਲ ਵੀ, ਸੂਝ ਦੇ ਹਿਸਾਬ ਨਾਲ ਵੀ, ਉਮਰ ਦੇ ਹਿਸਾਬ ਨਾਲ ਵੀ। ਸੋ ਪਰ ਮੈਨੂੰ ਲੱਗਦਾ ਕਿ ਭਾਜਪਾ ਇਹਦੇ ਨਾਲ ਇੱਕ ਗਹਿਰੀ ਸਿਆਸਤ ਖੇਡ ਰਹੀ ਹੈ ਪੰਜਾਬ ਦੇ ਨਾਲ।
ਹੂੰ ਹੂੰ
ਇਸ ਨੂੰ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ।
ਜੀ।
ਜੇਕਰ ਤੁਸੀਂ ਇਸ ਪਿਰਤ ਨੂੰ ਇਸ ਲਈ ਕਾਇਮ ਰੱਖਿਆ ਕਿ ਹਾਂ ਬੜਾ ਫਸਮਾ ਮੁਕਾਬਲਾ ਦਿੱਤਾ ravneet bittu ਨੇ, ਕਿਉਂਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲਗਭਗ ਛੱਬੀ ਸਾਲ ਬਾਅਦ ਹੈ ਕਿ ਭਾਜਪਾ ਸਾਰੀਆਂ ਸੀਟਾਂ ਲੜ ਰਹੀ ਹੋਵੇ ਤੇ ਪਰ ਸੀਟ ਕੋਈ ਵੀ ਨਾ ਆਵੇ। ਨਹੀਂ, ਪਿਛਲੇ ਛੱਬੀ ਸਾਲਾਂ ਤੋਂ ਜਦ ਤੋਂ ਅਕਾਲੀ ਦਲ ਨਾਲ ਗੱਠਜੋੜ ਸੀ, ਇੱਕ ਦੋ ਸੀਟਾਂ ਤਿੰਨ ਸੀਟਾਂ ਤੱਕ ਖੇਡਦੇ ਰਹੇ ਨੇ।
ਜੀ। ਜੀ।
ਸੋ ਇਸ ਲਈ ਇਸ ਵਾਰ ਬਿਨਾਂ ਕੋਈ ਚੋਣ ਜਿੱਤਿਆਂ ਵੀ ਜੇ ਭਾਜਪਾ ਸੀਟ ਦੇ ਰਹੀ ਹੈ ਕੈਬਨਿਟ ਦੇ ਵਿੱਚ, ਆਪਣੀ ਮੰਤਰਾਲੇ ਦੇ ਵਿੱਚ, ਤਾਂ ਇਹਦਾ ਮਤਲਬ ਫਿਰ ਤੁਸੀਂ ਇਹ ਮੰਨ ਰਹੇ ਹੋਣਗੇ ਕਿ ਵੀ ravneet bittu ਨੇ ਬਹੁਤ ਤਕੜਾ ਮੁਕਾਬਲਾ ਦਿੱਤਾ ਰਾਜਾ ਵੜਿੰਗ ਨੂੰ, ਇਸ ਲਈ ਉਹਨੂੰ ਲੈ ਕੇ ਗਏ।
ਹੂੰ
ਜੇ ਫਿਰ ਇਹ ਕ੍ਰਾਈਟੇਰੀਆ ਰੱਖਣਾ ਸੀ ਤਾਂ ਫਿਰ ਪ੍ਰਨੀਤ ਕੌਰ ਤੇ ਗੁਰਮੀਤ ਸੋਢੀ ਕਿਉਂ ਨਹੀਂ?
ਜੀ।
ravneet bittu ਹਾਰ ਰਹੇ ਨੇ ਰਾਜਾ ਵੜਿੰਗ ਤੋਂ ਵੀਹ ਹਜ਼ਾਰ ਦੀਆਂ ਵੋਟਾਂ ਨਾਲ, ਪ੍ਰਨੀਤ ਕੌਰ ਹਾਰ ਰਹੀ ਹੈ ਧਰਮਵੀਰ ਗਾਂਧੀ ਤੋਂ ਸੋਲਾਂ ਹਜ਼ਾਰ ਵੋਟਾਂ ਨਾਲ, ਤੇ ਗੁਰਮੀਤ ਸੋਢੀ ਹੋਰੀ ਹਾਰ ਰਹੇ ਨੇ ਸਿਰਫ ਗਿਆਰਾਂ ਹਜ਼ਾਰ ਵੋਟਾਂ ਨਾਲ।
ਹੂੰ ਹੂੰ
ਸੋ ਇਸ ਲਈ ਫਿਰ ਜੇ ਇਹ ਕ੍ਰਾਈਟੇਰੀਆ ਰੱਖਣਾ ਸੀ ਤਾਂ ਘੱਟ ਵੋਟਾਂ ਨਾਲ ਹਾਰਨ ਵਾਲੇ ਇਹ ਹੈਗੇ ਸੀ, ਤੇ ਪ੍ਰਨੀਤ ਕੌਰ ਕੋਲ ਤਾਂ ਤਜਰਬਾ ਵੀ ਹੈਗਾ।
ਜੀ।
ਪਚੱਤਰ ਦਿਨ ਪਹਿਲਾਂ ਬੰਦਾ ਆਇਆ, ਚੋਣ ਹਾਰੀ, ਤੇ ਤੁਸੀਂ ਉਸ ਨੂੰ ਦਿੱਲੀ ਕੈਬਨਿਟ 'ਚ ਥਾਂ ਦੇ ਰਹੇ ਹੋ।
ਜੀ।
ਜੇ ਇਹ ਕ੍ਰਾਈਟੇਰੀਆ ਰੱਖਣਾ ਸੀ ਤਾਂ ਇਹ ਤੋਂ ਪਹਿਲਾਂ ਵਾਲੇ ਵੀ ਹੈਗੇ ਸੀ ਜਿਹੜੇ ਸ਼ਾਮਲ ਹੋਏ, ਤੇ ਸਾਰੇ ਜੇ ਇਸੇ ਤਰ੍ਹਾਂ ਦਾ ਪਹਿਲੂ ਸੀ ਤਾਂ ਫਿਰ ਸੁਨੀਲ ਜਾਖੜ ਕਿਉਂ ਨਹੀਂ, ਜਿਹਦੇ ਕਰਕੇ ਪੰਜਾਬ 'ਚ ਭਾਜਪਾ ਅਠਾਰਾਂ ਪਰਸੈਂਟ ਵੋਟ ਤੇ ਆ ਗਈ।
ਜੀ। ਹੂੰ ਜੀ।
ਤੇ ਫਿਰ ਜੇ ਹਾਰੇ ਵੀ ਨੂੰ ਲੈਣਾ ਸੀ ਇਹਦੇ ਨਾਲ ਤਾਂ ਬਿਨਾਂ ਲੜੇ ਵਾਲੇ ਨੂੰ ਲੈ ਲੈਂਦੇ, ਉਹਨੂੰ ਰਾਜ ਸਭਾ ਭੇਜ ਲੈਂਦੇ।
ਹੂੰ
ਹੁਣ ravneet bittu ਨੂੰ ਵੀ ਤਾਂ ਕਿਸੇ ਹੋਰ ਨਾਲ ਸੂਬੇ ਤੋਂ ਹੀ ਰਾਜ ਸਭਾ ਭੇਜਣਗੇ ਨਾ।
ਜੀ।
ਕਹਿਣ ਨੂੰ ਅੱਜ ਸਾਰੇ ਕਹੀ ਜਾਂਦੇ ਨੇ ਕਿ ਪੰਜਾਬ ਚੋਂ ਬਣਾਇਆ, ਪੰਜਾਬ ਤੋਂ ਬਣਾਇਆ, ਪੰਜਾਬ ਤੋਂ ਕਿਵੇਂ ਬਣਾਇਆ? ਪੰਜਾਬ ਵਾਲਿਆਂ ਨੇ ਤਾਂ ਹਰਾਇਆ ਭਾਈ, ਤੁਸੀਂ ਬਣਾਓਗੇ ਕਿਸੇ ਹੋਰ ਸੂਬੇ ਤੋਂ ਉਹਨੂੰ ਰਾਜ ਸਭਾ ਮੈਂਬਰ।
ਹੂੰ ਹੂੰ
ਫਿਰ ਉਹ ਤਾਂ ਉੱਥੇ ਦੀ ਨੁਮਾਇੰਦਗੀ ਹੋਈ ਨਾ।
ਜੀ।
ਪਰ ਸਾਰਿਆਂ ਨੂੰ ਪਤਾ ਹੈ ਕਿ ਭਾਜਪਾ, ਔਰ ਆਪਾਂ ਪਹਿਲੇ ਦਿਨ ਤੋਂ ਇਸ ਚੋਣ ਪਿੜ ਭਖਣ ਤੋਂ ਲੈ ਕੇ ਨਤੀਜਿਆਂ ਤੱਕ ਮੈਂ ਲਗਾਤਾਰ ਗੱਲ ਕਰਦਾ ਰਿਹਾ ਕਿ ਭਾਜਪਾ ਦਾ ਮਿਸ਼ਨ ਵੀਹ ਸੌ ਸਤਾਈ ਹੈ ਤੇ ravneet bittu ਨੂੰ ਲਿਆਉਣਾ ਵੀ ਮਿਸ਼ਨ ਵੀਹ ਸੌ ਸਤਾਈ ਹੈ।
ਜੀ। ਜੀ।
ਸਵਾਲ ਇਹ ਹੈ ਕਿ ਬਿੱਟੂ ਦੀ ਕਿਸਾਨਾਂ ਨਾਲ ਵੀ ਪੇਚ ਫਸਿਆ, ਬਿੱਟੂ ਦਾ ਗਰਮ ਖਿਆਲੀ ਸਿਆਸਤ ਨਾਲ ਵੀ ਪੇਚ ਫਸਿਆ, ਤੇ ਬਿੱਟੂ ਹੋਰੀ ਪੰਜਾਬ ਦੇ ਵਿੱਚ ਹੁਣ ਕਹਿੰਦੇ ਕਿ ਬੇਅੰਤ ਸਿੰਘ ਵਾਲਾ ਚਿਹਰਾ ਮੈਨੂੰ ਨਰਿੰਦਰ ਮੋਦੀ ਚੋਂ ਦਿਖਦਾ।
ਹੂੰ। ਹੂੰ।
ਸੋ ਇਹ ਗੱਲ ਕਹਿਣਾ ਕਿ ਮੇਰੇ ਦਾਦੇ ਵਰਗਾ ਲੱਗਦਾ ਮੈਨੂੰ ਹੁਣ ਨਰਿੰਦਰ ਮੋਦੀ, ਸੋ ਇਹਦੇ ਬਹੁਤ ਗਹਿਰੇ ਅਰਥ ਨੇ ਭਾਈ, ਪੰਜਾਬ ਨੇ ਬਹੁਤ ਕੁਝ ਭੋਗਿਆ ਹੰਢਾਇਆ।
ਹੂੰ। ਜੀ।
ਸੋ ਉਸ ਦੌਰ ਦਾ ਫਿਕਰ ਹੈ ਕਿ ਕੀ ਭਾਜਪਾ ਹੁਣ ਅੱਗ ਨਾਲ ਖੇਡਣਾ ਚਾਹੁੰਦੀ ਹੈ ਪੰਜਾਬ 'ਚ। ravneet bittu ਰਾਹੀਂ ਦੋਹਰੀ ਖੇਡ ਖੇਡੀ ਜਾ ਰਹੀ ਹੈ। ਇੱਕ ਪਾਸੇ ਇਹ ਦੇਸ਼ ਨੂੰ ਦਿਖਾਉਣ ਦੀ ਕੋਸ਼ਿਸ਼ ਕਿ ਦੇਖੋ ਅਸੀਂ ਪੰਜਾਬ 'ਚੋਂ ਜੱਟ ਜੱਟ ਸਿੱਖ ਚਿਹਰਾ ਲਿਆਂਦਾ, ਤੇ ਪਰ ਇਹਦੇ ਇਸ ਹਵਾਲੇ ਨਾਲ ਵੀ ਕਿ ਸਿੱਖੀ ਦੀ ਪਰਿਭਾਸ਼ਾ ਦੇ ਹਵਾਲੇ ਨਾਲ ਫਿਰ ਕਿੰਨੇ ਕੁ ਸਿੱਖ ਇਹਨੂੰ ਸਿੱਖ ਮੰਨਦੇ ਨੇ, ਇਹ ਵੀ ਸਵਾਲ ਚਰਚਾ 'ਚ ਆ ਗਿਆ।
ਹੂੰ।
ਕੁਝ ਧਿਰਾਂ ਇਹਦੇ ਪਰ ਸਵਾਲ ਖੜਾ ਕਰ ਲਈਏ।
ਜੀ।
ਦੂਸਰੇ ਪਾਸੇ ਕਹਿੰਦੇ ਕਿ ਨਹੀਂ ਜੀ, ਬੇਅੰਤ ਸਿੰਘ ਦੇ ਹਵਾਲੇ ਨਾਲ, ਉਸ ਦੌਰ ਦੇ ਹਵਾਲੇ ਨਾਲ ਭਾਜਪਾ ਦੀ ਨਜ਼ਰ ਪੰਜਾਬ ਦੇ ਬੱਤੀ ਤੇਤੀ ਪਰਸੈਂਟ ਹਿੰਦੂਆਂ ਤੇ ਹੈ ਕਿ ਬਿੱਟੂ ਰਾਹੀਂ ਹਿੰਦੂ ਆ ਜਾਣਗੇ। ਜੇ ਬਿੱਟੂ ਰਾਹੀਂ ਉਹ ਹਿੰਦੂ ਆਉਣੇ ਹੁੰਦੇ ਫਿਰ ਲੁਧਿਆਣੇ ਤੋਂ ਬਿੱਟੂ ਹਾਰਿਆ ਨਾ ਹੁੰਦਾ।
ਹੂੰ। ਜੀ।
ਲੁਧਿਆਣੇ ਤੋਂ ਵੱਧ ਵਪਾਰੀ ਭਾਈਚਾਰਾ, ਹਿੰਦੂ ਭਾਈਚਾਰਾ ਹੋਰ ਕਿੱਥੇ ਹੈ?
ਹੂੰ।
ਫਿਰ ਉੱਥੇ ਬਿੱਟੂ ਕਿਉਂ ਨਾ ਜਿੱਤ ਗਿਆ? ਸੋ ਇਸ ਲਈ ਭਾਜਪਾ ਜਿਹੜੇ ਤਰੀਕਿਆਂ ਤੇ ਏਜੰਡਿਆਂ ਤੇ ਖੇਲਣਾ ਚਾਹੁੰਦੀ ਹੈ, ਉਹਦੇ ਨੂੰ ਲੈ ਕੇ ਕਾਫੀ ਚਰਚਾ ਹੈ ਔਰ ਮੰਨਿਆ ਹੀ ਜਾ ਰਿਹਾ ਕਿ ਭਾਜਪਾ ਨੇ ਬੜੇ ਮਤਲਬ ਹੇਠਲੇ ਪੱਧਰ ਤੇ ਆ ਕੇ ਸਿਆਸਤ ਕੀਤੀ ਹੈ ਕਿ ਉਹਨਾਂ ਨੇ ਤੇਰਾਂ ਚੋਂ ਬਾਰਾਂ ਛੱਡ ਕੇ ਇਹਨੂੰ ਚੁਣਨਾ ਜਾਂ ਆਪਣੇ ਪਾਰਟੀ ਦੇ ਪ੍ਰਧਾਨ ਨੂੰ ਛੱਡ ਕੇ ਇਹਨੂੰ ਚੁਣਨਾ। ਹੋਰ ਛੱਡੋ, ਆਪਾਂ ਵਿਜੇ ਜੀ ਲਗਾਤਾਰ ਗੱਲ ਕਰਦੇ ਰਹੇ ਹਾਂ ਜਦੋਂ ਟਿਕਟਾਂ ਵੰਡੀਆਂ ਤਦ ਵੀ ਕਿ ਤੇਰਾਂ ਚੋਂ ਦੋ ਹੀ ਸੀ ਸਿੱਧੇ ਰੂਪ ਚ, ਸੁਭਾਸ਼ ਸ਼ਰਮਾ ਤੇ ਦਿਨੇਸ਼ ਬੱਬੂ ਜਿਹੜੇ ਇਹਨਾਂ ਦੇ ਆਪਣੇ ਕੈਡਰ ਦੇ ਸੀ, ਬਾਕੀ ਜਾਂ ਛੇ ਦਲ ਬਦਲੂ ਸੀ ਜਾਂ ਇੱਧਰੋਂ ਉੱਧਰੋਂ ਆਏ ਸੀ।
ਹੂੰ। ਜੀ। ਜੀ। ਜੀ।
ਸੋ ਇੱਕ ਵਾਰ ਫੇਰ ਬਿੱਟੂ ਨੂੰ ਮੰਤਰੀ ਬਣਾਉਣ ਲੱਗਿਆ ਆਪਣੇ ਟਕਸਾਲੀ ਭਾਜਪਾਈਆਂ ਦੀ ਯਾਦ ਹੀ ਨਹੀਂ ਆਈ, ਤੇ ਉਹ ਵਿਚਾਰੇ ਫੇਰ ਇੱਕ ਵਾਰ ਫੋਨ ਕਰ ਕਰਕੇ ਇੱਕ ਦੂਏ ਕੋਲ ਆਪਣਾ ਰੋਣਾ ਰੋ ਕੇ ਆਪਣਾ ਢਿੱਡ ਹਲਕਾ ਕਰ ਰਹੇ ਸੀ ਕਿ ਦੇਖ ਲਓ ਬਾਈ ਫੇਰ ਧੋਖਾ।
ਹੂੰ।
ਸੋ ਨਾ ਟਕਸਾਲੀ ਭਾਜਪਾਈ ਯਾਦ ਆਏ, ਨਾ ਬਿੱਟੂ ਤੋਂ ਪਹਿਲਾਂ ਦਲ ਬਦਲੂ ਵਾਲੇ ਭਾਜਪਾਈ ਯਾਦ ਆਏ, ਨਾ ਹਾਰੇ ਹੋਏ ਹੋਰ ਤਜਰਬੇਕਾਰ ਉਮੀਦਵਾਰ ਯਾਦ ਆਏ, ravneet bittu ਹੀ ਕਿਉਂ?
ਜੀ।
ਸੋ ਇਸ ਲਈ ਇਹ ਮਿਸ਼ਨ ਵੀਹ ਸੌ ਸਤਾਈ ਹੈ, ਇਸ ਲਈ ਪੰਜਾਬ ਨੂੰ ਸਾਵਧਾਨ ਰਹਿਣ ਦੀ ਲੋੜ ਹੈ।
ਹੂੰ। ਦੀਪਕ ਜੀ, ਓਵਰਆਲ ਚੌਵੀ ਸੂਬਿਆਂ ਦੇ ਵਿੱਚੋਂ ਇਕਹੱਤਰ ਜਣਿਆਂ ਨੇ ਮੰਤਰੀਆਂ ਵਜੋਂ ਸਹੁੰ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਇੰਡੀ ਪੰਜ ਜਣੇ ਇੰਡੀਪੈਂਡੈਂਟ ਚਾਰਜ ਨੇ, ਤੀਹ ਕੈਬਨਿਟ ਵਾਲੇ ਨੇ, ਬਾਕੀ ਦੇ ਮਿਨਿਸਟਰ ਆਫ ਸਟੇਟ ਉਹਨਾਂ ਨੇ ਇਸ ਵਜੋਂ ਸਹੁੰ ਚੁੱਕੀ ਹੈ। ਪਰ ਪੋਰਟਫੋਲੀਓ ਅਜੇ ਅਲਾਟ ਹੋਣੇ ਬਾਕੀ ਨੇ ਜੀ।
ਹੋ ਗਏ ਹੋ ਗਏ ਜੀ, ਹੋ ਗਏ ਆ ਦਸ ਕੁ ਮਿੰਟ ਪਹਿਲਾਂ ਹੀ, ਆਪਣੇ ਪ੍ਰੋਗਰਾਮ ਸ਼ੁਰੂ ਹੋਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਹੀ ਬਸ ਰੋਟੀ ਖਾਣ ਬੈਠੇ ਨੇ ਮੋਦੀ ਜੀ ਹੋਰੀ।
ਹੋ ਗਏ ਜੀ? ਹੋ ਗਏ। ਜੀ।
ਸੋ ਬਸ ਉਹ ਤੋਂ ਪਹਿਲਾਂ ਵੰਡ ਕੇ ਹੀ ਹਟੇ ਨੇ। ਅੱਜ ਕੈਬਨਿਟ ਦੀ ਮੀਟਿੰਗ ਸੀ ਸ਼ਾਮ ਨੂੰ ਤੇ ਉਹ ਤੋਂ ਬਾਅਦ ਡਿਨਰ ਪਾਰਟੀ ਰੱਖੀ ਗਈ ਸੀ ਇਸ ਦੇ ਲਈ।
ਅੱਛਾ ਜੀ, ਹੂੰ
ਸੋ ਪਹਿਲਾਂ ਕੈਬਨਿਟ ਦੇ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਚਾਹ ਪਾਰਟੀ ਰੱਖੀ ਸੀ, ਜਿਸ 'ਚ ਬਿੱਟੂ ਭੱਜ ਕੇ ਸ਼ਾਮਲ ਹੋਏ ਜਾ ਕੇ, ਹੈ ਨਾ, ਕਿ ਗੱਡੀ ਫਸ ਗਈ ਸੀਗੀ ਉਹਨਾਂ ਦੀ ਤੇ ਭੱਜ ਕੇ ਸ਼ਾਮਲ ਹੋਏ, ਕਿਤੇ ਮੇਰੀ ਕੁਰਸੀ ਨਾ ਕੋਈ ਲੈ ਲਵੇ।
ਹੂੰ ਹੂੰ ਹੂੰ
ਸੋ ਚਲੋ ਉਹ ਕੁਰਸੀ ਬਰਕਰਾਰ ਰਹੀ ਉਹਨਾਂ ਦੀ। ਤੇ ਹੁਣ ਫਿਰ ਅੱਜ ਰੋਟੀ ਤੋਂ ਪਹਿਲਾਂ ਫਿਰ ਸਾਰਿਆਂ ਨੂੰ ਵਿਭਾਗ ਵੰਡ ਤੇ। ਨਰਿੰਦਰ ਮੋਦੀ ਹੋਰੀ ਪ੍ਰਧਾਨ ਮੰਤਰੀ ਦੀ ਸਹੁੰ ਚੁੱਕੀ ਹੈ ਤਾਂ ਉਹ ਤਾਂ ਪ੍ਰਧਾਨ ਮੰਤਰੀ ਹੈਗੇ ਹੀ ਨੇ, ਪਰ ਦੂਜੇ ਨੰਬਰ ਤੇ ਇਸ ਵਾਰ ਵੀ ਰਾਜਨਾਥ ਸਿੰਘ ਹੋਰਾਂ ਨੇ ਸਹੁੰ ਚੁੱਕੀ ਸੀ, ਹੈਨਾ, ਪਰ ਵਿਭਾਗ ਦੇ ਹਵਾਲੇ ਨਾਲ ਦੇਖੋਗੇ ਤਾਂ ਅਮਿਤ ਸ਼ਾਹ ਹੋਰਾਂ ਨੂੰ ਫਿਰ ਗ੍ਰਹਿ ਵਿਭਾਗ ਮਿਲਿਆ, ਰਾਜਨਾਥ ਸਿੰਘ ਹੋਰਾਂ ਨੂੰ ਇਸ ਵਾਰ ਫਿਰ ਰੱਖਿਆ ਵਿਭਾਗ ਮਿਲਿਆ, ਹੈਨਾ, ਨਿਰਮਲਾ ਸੀਤਾਰਮਣ ਨੂੰ ਫਿਰ ਵਿੱਤ ਮਿਲਿਆ, ਜੈ ਸ਼ੰਕਰ ਹੋਰਾਂ ਨੂੰ ਫਿਰ ਵਿਦੇਸ਼ ਮੰਤਰਾਲਾ ਮਿਲਿਆ, ਨਿਤਿਨ ਗਡਕਰੀ ਹੋਰਾਂ ਨੂੰ ਫਿਰ ਸੜਕ ਵਾਲਾ ਵਿਭਾਗ ਮਿਲਿਆ।
ਜੀ, ਹੂੰ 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 ਹੂੰ
ਸੋ ਇਸ ਲਈ ਇਹਨਾਂ ਦੇ ਵਿਭਾਗ ਲਗਭਗ ਬਰਕਰਾਰ ਨੇ, ਅਹੁਦੇ ਵੀ ਬਰਕਰਾਰ ਨੇ, ਉਹ ਕਤਾਰਬੰਦੀ ਵੀ ਬਰਕਰਾਰ।
ਜੀ।
ਅਮਿਤ ਸ਼ਾਹ ਨੂੰ ਗ੍ਰਹਿ ਗ੍ਰਹਿ ਮੰਤਰਾਲਾ, ਰਾਜਨਾਥ ਨੂੰ ਰੱਖਿਆ ਮੰਤਰਾਲਾ, ਨਿਤਿਨ ਗਡਕਰੀ ਨੂੰ ਸੜਕ ਵਾਲਾ, ਜੇਪੀ ਨੱਡਾ ਨੂੰ ਸਿਹਤ ਮਿਲ ਗਈ ਜੀ, ਹੈਨਾ।
ਜੀ,
ਤੇ ਇਸੇ ਇਸੇ ਤਰ੍ਹਾਂ ਸ਼ਿਵਰਾਜ ਚੌਹਾਨ ਹੋਰਾਂ ਨੂੰ ਖੇਤੀਬਾੜੀ ਤੇ ਕਿਸਾਨ ਕਿਸਾਨ ਕਲਿਆਣ ਵਿਭਾਗ ਮਿਲ ਗਿਆ। ਸੋ ਖੇਤੀਬਾੜੀ ਤੇ ਪੇਂਡੂ ਵਿਕਾਸ, ਕਿਸਾਨ ਕਲਿਆਣ, ਇਹ ਹੁਣ ਸਾਰਾ ਸ਼ਿਵਰਾਜ ਚੌਹਾਨ ਕੋਲ ਰਹਿਣਾ।
ਹੂੰ
ਸੋ ਨਿਰਮਲਾ ਸੀਤਾਰਮਣ ਨੂੰ ਫਿਰ ਵਿੱਤ ਵਿਭਾਗ ਮਿਲਿਆ, ਮਨੋਹਰ ਲਾਲ ਖੱਟਰ ਹੋਰਾਂ ਨੂੰ ਨਿਵਾਸ, ਸ਼ਹਿਰੀ ਤੇ ਊਰਜਾ ਵਿਭਾਗ, ਸ਼ਹਿਰੀ ਮਾਮਲਿਆਂ ਦਾ ਤੇ ਊਰਜਾ ਵਿਭਾਗ ਮਿਲ ਗਿਆ। ਸੋ ਪਿਊਸ਼ ਗੋਇਲ ਹੋਰਾਂ ਨੂੰ ਉਦਯੋਗਿਕ ਵਿਭਾਗ ਮਿਲ ਗਿਆ, ਜੈ ਸ਼ੰਕਰ ਨੂੰ ਵਿਦੇਸ਼ ਮੰਤਰਾਲਾ ਮਿਲ ਗਿਆ, ਹਰਦੀਪ ਪੁਰੀ ਹੋਰਾਂ ਨੂੰ ਪੈਟਰੋਲੀਅਮ ਤੇ ਕੁਦਰਤੀ ਗੈਸ ਮਿਲ ਗਿਆ, ਤੇ ravneet bittu ਹੋਰਾਂ ਨੂੰ ਜੀ ਖਾਦ ਤੇ ਰੇਲਵੇ ਵਿਭਾਗ ਮਿਲਿਆ।
ਹੂੰ
ਖਾਦ ਵਿਭਾਗ ਉਹਨਾਂ ਦਾ ਚਿਰਾਗ ਪਾਸਵਾਨ ਦੇ ਨਾਲ ਜੁੜਿਆ ਹੋਇਆ ਤੇ ਰੇਲਵੇ ਵਿਭਾਗ ਅਸ਼ਵਨੀ ਹੋਰਾਂ ਨਾਲ, ਅਸ਼ਵਨੀ ਬੈਨਵਲ ਬੈਨਵਲ ਉਹਨਾਂ ਨਾਲ ਜੁੜਿਆ ਹੋਇਆ।
ਹੂੰ
ਸੋ ਇਸ ਤਰ੍ਹਾਂ ਇਹ ਤਾਂ ਵੰਡ ਵੰਡਈਆ ਹੋ ਗਿਆ।
ਜੀ,
ਪਰ ਜੇਕਰ ਆਪਾਂ ਦੂਸਰੇ ਸੂਬਾ ਵਾਈਜ਼ ਪਹਿਲੂ ਤੋਂ ਦੇਖਣਾ ਹੋਵੇ ਤਾਂ ਇਸ ਵਾਰ ਬਹੱਤਰ ਮੰਤਰੀ ਬਣੇ ਨੇ ਜੀ, ਇੱਕ ਪ੍ਰਧਾਨ ਮੰਤਰੀ ਔਰ ਇਕਹੱਤਰ ਮੰਤਰੀਆਂ ਨੇ ਉਹਨਾਂ ਨਾਲ ਸਹੁੰ ਚੁੱਕੀ ਹੈ।
ਹੂੰ ਜੀ, ਜੀ
ਸੋ ਇਹਨਾਂ ਬਹੱਤਰਾਂ ਦੇ ਵਿੱਚੋਂ ਤੀਹ, ਜਿਵੇਂ ਤੁਸੀਂ ਦੱਸਿਆ ਬਿਲਕੁਲ ਉਵੇਂ ਹੀ ਤੀਹ ਕੈਬਨਿਟ ਮੰਤਰੀ ਬਣੇ ਨੇ, ਜਿਹੜੇ ਸਹੀ ਮਾਇਨੇ 'ਚ ਮੰਤਰੀ ਹੁੰਦੇ ਨੇ, ਇਹ ਉਹ ਨੇ ਤੀਹ।
ਹੂੰ ਜੀ,
ਉਹ ਤੋਂ ਬਾਅਦ ਪੰਜ ਰਾਜ ਮੰਤਰੀ ਨੇ, ਇਹਨਾਂ ਕੋਲ ਆਜ਼ਾਦ ਤੌਰ ਤੇ ਵਿਭਾਗ ਰਹਿੰਦਾ, ਮਤਲਬ ਇੰਡੀਪੈਂਡੈਂਟ ਹੁੰਦਾ, ਮਤਲਬ ਸਿੱਧੇ ਪ੍ਰਧਾਨ ਮੰਤਰੀ ਨੂੰ ਜਵਾਬਦੇਹ ਹੁੰਦੇ ਨੇ, ਕਿਸੇ ਮੰਤਰੀ ਨੂੰ ਨਹੀਂ।
ਜੀ ਜੀ
ਚਲੋ ਇਹ ਵੀ ਇਹਨਾਂ ਕੋਲ ਵੀ ਲਗਭਗ ਕੰਮ ਹੁੰਦਾ, ਪਰ ਜਿਹੜੇ ਛੱਤੀ ਰਾਜ ਰਾਜ ਮੰਤਰੀ, ਸਟੇਟ ਮਿਨਿਸਟਰ ਜਿਹਨੂੰ ਆਪਾਂ ਕਹਿੰਦੇ ਆ, ਛੱਤੀ ਬਣਾਏ ਨੇ, ਉਹ ਸਿੱਧੇ ਆਪਣੇ ਸੰਬੰਧਿਤ ਮੰਤਰੀ ਨਾਲੇ ਹੁੰਦੇ ਨੇ, ਜੈਸ ਨੋ ਕਰਨ ਵਾਲੇ ਬਸ, ਹਨਾ, ਜੈਸ ਹੀ ਕਰ ਸਕਦੇ, ਨੋ ਤਾਂ ਕਰੇ ਨਹੀਂ ਸਕਦੇ।
ਜੀ। ਹੂੰ ਹੂੰ ਜੀ।
ਸੋ ਇਸ ਲਈ ਉਹਨਾਂ ਕੋਲ ਕੰਮ ਨਹੀਂ ਹੁੰਦਾ, ਸਿਰਫ ਝੰਡੀ, ਗੱਡੀ, ਹੈ ਨਾ, ਰੁਤਬਾ, ਸਾਰਾ ਕੁਝ ਉਹ ਹੁੰਦਾ। ਸੋ ਉਹਨਾਂ ਛੱਤੀਆਂ 'ਚ ravneet bittu ਵੀ ਸ਼ਾਮਲ ਹੈ।
ਹੂੰ ਜੀ।
ਹੁਣ ਜੇਕਰ ਤੁਸੀਂ ਇਹਨਾਂ ਮੰਤਰੀਆਂ ਦੇ ਹਵਾਲੇ ਨਾਲ ਇੱਕ ਹੋਰ ਪਹਿਲੂ ਤੋਂ ਦੇਖਣਾ ਹੋਵੇ ਤਾਂ ਤੀਹ ਕੈਬਨਿਟ ਜਿਹੜੇ ਮੰਤਰੀ ਬਣਾਏ ਨੇ ਵਿਜੇ ਜੀ, ਉਹਨਾਂ 'ਚ ਪੰਜ ਸਹਿਯੋਗੀ ਦਲਾਂ ਦੇ ਨੇ, ਜਿਹੜੇ ਪੰਜ ਆਜ਼ਾਦ ਮਤਲਬ ਕਿ ਵਿਭਾਗ, ਆਜ਼ਾਦ ਵਿਭਾਗ ਮਿਲੇ ਨੇ ਜਿਹਨਾਂ ਨੂੰ, ਪੰਜ ਉਹ ਰਾਜ ਸਟੇਟ ਮਿਨਿਸਟਰ ਨੇ, ਉਹਨਾਂ 'ਚ ਦੋ ਸਹਿਯੋਗੀ ਦਲਾਂ ਦੇ ਨੇ।
ਹੂੰ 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 ਹੂੰ
ਜਿਹੜੇ ਛੱਤੀ ਸਟੇਟ ਮਿਨਿਸਟਰ ਬਣਾਏ ਨੇ ਉਹਨਾਂ 'ਚ ਚਾਰ ਸਹਿਯੋਗੀ ਦਲਾਂ ਦੇ ਨੇ। ਸੋ ਇੰਜ ਗਿਆਰਾਂ ਸਹਿਯੋਗੀ ਦਲਾਂ ਦੇ ਨੇ ਤੇ ਸੱਠ ਭਾਜਪਾ ਦੇ ਨੇ ਤੇ ਇਕਾਹਠਵੇਂ ਉਹਦੇ ਵਿੱਚ ਭਾਜਪਾ ਵਾਲੇ ਪਾਸੇ ਨਰਿੰਦਰ ਮੋਦੀ ਨੇ।
ਜੀ।
ਬਹੱਤਰਾਂ ਚੋਂ ਇਕਾਹਠ ਭਾਜਪਾ ਦੇ ਤੇ ਗਿਆਰਾਂ ਹੋਰਨਾਂ ਦੇ। ਸੋ ਇਸ ਤਰ੍ਹਾਂ ਭਾਜਪਾ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਦਬਦਬਾ ਸਾਡਾ ਹੀ ਹੈ, ਹੈਨਾ।
ਹੂੰ
ਸੋ ਇਹਨਾਂ ਗਿਆਰਾਂ ਦੇ ਹਵਾਲੇ ਨਾਲ ਵੀ ਮਤਲਬ ਠੀਕ ਹੈ, ਕਿਸੇ ਚੋਂ ਦੋ ਮਿਲ ਗਏ, ਕਿਸੇ ਨੂੰ ਇੱਕ ਮਿਲ ਗਿਆ, ਪਰ ਅਜੇ ਵੀ ਤਿੰਨ ਤੋਂ ਚਾਰ ਮਤਲਬ ਸਹਿਯੋਗੀ ਦਲ ਅਜਿਹੇ ਨੇ ਜਿਨ੍ਹਾਂ ਨੂੰ ਇੱਕ ਵੀ ਨਹੀਂ ਮਿਲਿਆ।
ਜੀ।
ਇੱਕ ਤਾਂ ਉਹ ਮਤਲਬ ਕੁੜਦੇ ਫਿਰਦੇ ਨੇ ਕੱਲ੍ਹ ਦੇ, ਹੈਨਾ। ਸੋ ਅਜੀਤ ਪਵਾਰ ਹੋਰੀ ਨਾਰਾਜ਼ ਚੱਲ ਰਹੇ ਨੇ, ਸ਼ਿਵ ਸੈਨਾ ਜਿਹੜੀ ਉਹ ਟੁੱਟ ਕੇ ਆਈ ਹੋਈ ਹੈ ਇੱਧਰ ਵਾਲੀ, ਉਹ ਨਾਰਾਜ਼ ਚੱਲ ਰਹੀ ਆ। ਸੋ ਨਾਰਾਜ਼ਗੀਆਂ ਵੀ ਸ਼ੁਰੂ ਹੋ ਗਈਆਂ ਕਿ ਸਾਨੂੰ ਜੀ ਕੈਬਨਿਟ ਰੈਂਕ ਨਹੀਂ ਮਿਲ ਰਿਹਾ, ਹੈ ਨਾ।
ਹੂੰ ਹੂੰ ਜੀ।
ਪਰ ਇਹਦੇ ਵਿੱਚ ਜਿਹੜਾ ਭਲਾ ਹੋਇਆ ਉਹ ਇਹ ਹੋਇਆ ਕਿ ਚੋਣਾਂ ਦੇ ਦੌਰਾਨ ਇਸ ਵਾਰ ਦੋਏ ਧਿਰਾਂ ਰਾਖਵਾਂਕਰਨ ਵਾਲੇ ਮੁੱਦੇ ਤੇ ਬਹੁਤ ਖੇਡ ਰਹੀਆਂ ਸੀ।
ਜੀ।
ਮੋਦੀ ਜੀ ਕਹਿੰਦੇ ਸੀ ਰਾਖਵਾਂਕਰਨ ਖਤਮ ਕਰ ਦੇਣਾ ਜੇ ਇੰਡੀਆ ਗੱਠਜੋੜ ਵਾਲੇ ਆ ਗਏ, ਇੰਡੀਆ ਗੱਠਜੋੜ ਵਾਲੇ ਕਹਿੰਦੇ ਕਿ ਨਹੀਂ ਮੋਦੀ ਖਤਮ ਕਰਨ ਲੱਗਿਆ ਹੋਇਆ, ਇਹਨੇ ਕਰ ਦੇਣਾ। ਸੋ ਇਹ ਸਾਰੇ ਚ ਉਹ ਭਾਈਚਾਰਾ ਬਹੁਤ ਚਰਚਾ ਚ ਰਿਹਾ। ਸੋ ਉਸੇ ਦਾ ਪਿਛਲੀਆਂ ਦੋ ਮੰਤਰਾਲੇ ਜਿਹੜੇ ਪਹਿਲੀ ਪਹਿਲਾ ਦੌਰ ਮੋਦੀ ਹੋਰਾਂ ਦਾ ਦੋ ਹਜ਼ਾਰ ਚੌਦਾਂ ਵਾਲਾ, ਫਿਰ ਦੂਸਰਾ ਦੋ ਹਜ਼ਾਰ ਉੱਨੀ ਵਾਲਾ, ਉਹਦੇ ਵਿੱਚ ਜਿੰਨੇ ਮਤਲਬ ਓ ਬੀ ਸੀ ਜਾਂ ਐਸ ਸੀ ਐਸ ਟੀ ਨੂੰ ਨਹੀਂ ਮਿਲੇ ਉਹਨੇ ਇਸ ਵਾਰ ਮਿਲ ਗਏ।
ਹੂੰ ਜੀ।
ਇਸ ਵਾਰ ਓ ਬੀ ਸੀ ਭਾਈਚਾਰੇ ਚੋਂ ਸਤਾਈ ਮੰਤਰੀ ਬਣਾਏ ਆ, ਐਸ ਸੀ ਭਾਈਚਾਰੇ ਚੋਂ ਦਸ ਮੰਤਰੀ ਬਣਾਏ ਆ, ਐਸ ਟੀ ਭਾਈਚਾਰੇ ਚੋਂ ਪੰਜ ਮੰਤਰੀ ਬਣਾਏ ਆ।
ਹੂੰ ਹੂੰ ਜੀ।
ਸੋ ਇਸ ਲਈ ਆ ਇੱਕ ਭਲਾ ਹੋ ਗਿਆ ਉਹ ਮੁੱਦਾ ਉੱਠਣ ਦਾ ਕਿ ਚਲੋ ਉਸ ਭਾਈਚਾਰੇ ਨੂੰ ਚੰਗੀ ਨੁਮਾਇੰਦਗੀ ਮਿਲੀ ਹੈ।
ਹੂੰ ਜੀ।
ਹਾਂ, ਘੱਟ ਗਿਣਤੀ ਭਾਈਚਾਰੇ ਚੋਂ ਵੀ ਪੰਜ ਮੰਤਰੀ ਹੈ, ਜਿਨ੍ਹਾਂ ਚੋਂ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਦੋ, ਹਰਦੀਪ ਪੁਰੀ ਔਰ ravneet bittu.
ਜੀ।
ਇਸੇ ਤਰ੍ਹਾਂ ਈਸਾਈ ਭਾਈਚਾਰੇ ਚੋਂ ਇੱਕ ਹੈ, ਜੈਨੀ ਭਾਈਚਾਰੇ ਚੋਂ ਇੱਕ ਹੈ, ਬੋਧੀ ਭਾਈਚਾਰੇ ਚੋਂ ਇੱਕ ਹੈ, ਪਰ ਮੁਸਲਿਮ ਭਾਈਚਾਰੇ ਨੂੰ ਫਿਰ ਦਰਕਨਾਰ ਕੀਤਾ ਹੈ।
ਹੂੰ
ਸੋ ਉਹ ਮਨਸ਼ਾ ਵੀ ਕਿਤੇ ਝਲਕਦੀ ਹੈ, ਉਹਨਾਂ ਚੋਂ ਇੱਕ ਵੀ ਮੰਤਰੀ ਨਹੀਂ ਹੈ। ਚਲੋ ਹਾਂ, ਜੇਕਰ ਤੁਸੀਂ ਇਹ ਦੇਖਣਾ ਤਾਂ ਸੱਤ ਸਾਬਕਾ ਮੁੱਖ ਮੰਤਰੀ ਨੇ ਜਿਹੜੇ ਮੋਦੀ ਕੈਬਨਿਟ 'ਚ ਨੇ, ਸਣੇ ਮੋਦੀ ਖੁਦ ਨਰਿੰਦਰ ਮੋਦੀ ਹੋਰੀ, ਹੈ ਨਾ, ਗੁਜਰਾਤ ਦੇ ਤਿੰਨ ਤਿੰਨ ਵਾਰ ਮੁੱਖ ਮੰਤਰੀ ਰਹੇ, ਰਾਜਨਾਥ ਸਿੰਘ ਹੋਰੀ ਯੂਪੀ ਦੇ ਮੁੱਖ ਮੰਤਰੀ ਰਹੇ ਨੇ, ਸ਼ਿਵਰਾਜ ਚੌਹਾਨ ਹੋਰੀ ਮੱਧ ਦੇ ਮੁੱਖ ਮੰਤਰੀ ਰਹੇ, ਮਨੋਹਰ ਲਾਲ ਖਿਆਣਾ ਮੁੱਖ ਮੰਤਰੀ ਰਹੇ, ਕੁਮਾਰਾ ਸਵਾਮੀ ਹੋਰੀ ਕਰਨਾਟਕ ਮੰਤਰੀ ਰਹੇ ਨੇ, ਹੈ ਨਾ, ਸਰਬਾਨੰਦ ਸੋਨੋਵਾਲ ਹੋਰੀ ਅਸਾਮ ਦੇ ਮੁੱਖ ਮੰਤਰੀ ਰਹੇ ਨੇ, ਤੇ ਉਹ ਜੀਤਨ ਰਾਮ ਮਾਂਝੀ ਹੋਰੀ, ਹੈ ਨਾ, ਉਹ ਬਿਹਾਰ ਦੇ ਮੁੱਖ ਮੰਤਰੀ ਰਹੇ ਨੇ।
ਜੀ। ਜੀ। ਹੂੰ
ਸੋ ਸੱਤ ਸਾਬਕਾ ਮੁੱਖ ਮੰਤਰੀ ਨੇ, ਸੱਤ ਬੀਬੀਆਂ ਨੇ, ਜਿਨ੍ਹਾਂ ਦੇ ਵਿੱਚ ਨਿਰਮਲਾ ਸੀਤਾਰਮਨ ਹੋਰੀ ਵੀ ਨੇ, ਸਮ੍ਰਿਤੀ ਇਰਾਨੀ ਨੂੰ ਥਾਂ ਨਹੀਂ ਮਿਲੀ, ਚਲੋ ਹਾਰ ਗਈ ਸੀ, ਪਰ ਜਿਹੜੇ ਜਿੱਤ ਕੇ ਨਹੀਂ ਮਿਲੇ, ਅਨੁਰਾਗ ਠਾਕੁਰ ਵਰਗੇ ਵੀ ਨੇ।
ਜੀ। ਜੀ।
ਸੋ ਸੂਬਾ ਦਰ ਸੂਬਾ ਜਦੋਂ ਦੇਖਦੇ ਆ ਵਿਜੇ ਜੀ, ਚੌਵੀ ਸੂਬਿਆਂ ਚੋਂ ਬਹੱਤਰ ਮੰਤਰੀ ਨੇ,
ਹੂੰ ਹੂੰ ਜੀ।
ਚੌਵੀ ਸੂਬਿਆਂ ਚੋਂ ਬਹੱਤਰ ਮੰਤਰੀ, ਜਿਹਨਾਂ ਉੱਤਰ ਪ੍ਰਦੇਸ਼ ਵੀ ਆਉਂਦੇ ਸਾਰਾ ਕੁਝ। ਸਭ ਤੋਂ ਵੱਧ ਫਿਰ ਯੂਪੀ ਤੋਂ ਨੇ, ਯੂਪੀ ਤੋਂ ਝਟਕਾ ਵੀ ਲੱਗਿਆ, ਪਿਛਲੀ ਵਾਰ ਨਾਲੋਂ ਘਟੇ ਵੀ ਨੇ, ਪਰ ਤਾਂ ਵੀ ਯੂਪੀ ਤੋਂ ਗਿਆਰਾਂ ਮੰਤਰੀ ਨੇ, ਬਿਹਾਰ ਤੋਂ ਅੱਠ ਨੇ, ਹੈ, ਮਹਾਰਾਸ਼ਟਰ ਤੋਂ ਛੇ ਨੇ, ਗੁਜਰਾਤ, ਕਰਨਾਟਕਾ ਤੇ ਮੱਧ ਪ੍ਰਦੇਸ਼ ਤੋਂ ਪੰਜ ਪੰਜ ਨੇ, ਰਾਜਸਥਾਨ ਤੋਂ ਚਾਰ ਨੇ, ਆਂਧਰਾ ਪ੍ਰਦੇਸ਼, ਉੜੀਸਾ ਤੇ ਹਰਿਆਣਾ ਤੋਂ ਤਿੰਨ ਤਿੰਨ ਮੰਤਰੀ ਬਣੇ ਨੇ, ਝਾਰਖੰਡ, ਪੱਛਮੀ ਬੰਗਾਲ ਤੇ ਤੇਲੰਗਾਨਾ ਤੋਂ ਦੋ ਦੋ ਮੰਤਰੀ ਬਣੇ ਨੇ, ਇਸੇ ਤਰ੍ਹਾਂ ਅਸਾਮ ਤੇ ਕੇਰਲਾ ਤੋਂ ਵੀ ਦੋ ਦੋ ਮੰਤਰੀ ਬਣੇ ਨੇ।
ਹੂੰ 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 ਜੀ। ਜੀ।
ਤੇ ਨੌ ਸੂਬੇ ਅਜਿਹੇ ਨੇ ਜਿੱਥੋਂ ਇੱਕ ਇੱਕ ਮੰਤਰੀ ਬਣਿਆ, ਜਿਨ੍ਹਾਂ 'ਚ ਪੰਜਾਬ ਵੀ ਇੱਕ ਹੈ, ਹਿਮਾਚਲ ਵੀ ਇੱਕ ਹੈ, ਅਰੁਣਾਚਲ ਵੀ ਇੱਕ ਹੈ, ਗੋਆ ਵੀ ਇੱਕ ਹੈ, ਜੰਮੂ ਕਸ਼ਮੀਰ ਵੀ ਇੱਕ ਹੈ, ਤਾਮਿਲਨਾਡੂ, ਦਿੱਲੀ, ਉੱਤਰਾਖੰਡ ਤੇ ਛੱਤੀਸਗੜ੍ਹ, ਇੱਥੋਂ ਇੱਕ ਇੱਕ ਮੰਤਰੀ ਬਣੇ ਨੇ।
ਜੀ।
ਸੋ ਇੰਜ ਚੌਵੀ ਸੂਬਿਆਂ ਤੋਂ ਬਹੱਤਰ ਮੰਤਰੀ ਬਣੇ ਨੇ ਜੀ। ਤੇ ਹੁਣ ਇਹ ਦੇਖਦੇ ਹਾਂ ਲੰਗੜੀ ਸਰਕਾਰ ਕਦੋਂ ਤੱਕ ਤੁਰੀ ਫਿਰਦੀ ਆ।
ਜੀ ਦੀਪਕ ਜੀ, ਅੱਛਾ ਇਹ ਦੱਸਿਓ, ਹੁਣ ਮੋਦੀ ਸਰਕਾਰ ਜਾਂ ਮੋਦੀ ਤਿੰਨ ਪੁਆਇੰਟ ਜ਼ੀਰੋ ਗਵਰਨਮੈਂਟ ਜਿਵੇਂ ਕਿਹਾ ਜਾ ਰਿਹਾ, ਇਹ ਤੀਜੀ ਪਾਰੀ ਦਾ ਤੋਹਫਾ ਕਹਿੰਦੇ ਵੋਟਰਾਂ ਦੇ ਮਹਿੰਗਾਈ ਦਾ ਟੀਕਾ ਲੱਗਣਾ, ਕੀ ਕੁਝ ਕੀਤਾ ਗਿਆ ਜੀ? ਕਿੱਥੋਂ ਇਹ ਸੰਕੇਤ ਮਿਲ ਰਹੇ ਨੇ? ਵੈਸੇ ਤਾਂ ਵੋਟਾਂ ਤੋਂ ਬਾਅਦ ਹੀ ਤੁਸੀਂ ਇੱਕ ਦਿਨ ਦੱਸਦੇ ਸੀ ਵੀ ਇੱਕ ਤੇ ਟੋਲ ਟੈਕਸ ਦੇ ਵਿੱਚ ਵਾਧਾ ਆਲਰੇਡੀ ਕਰ ਦਿੱਤਾ ਗਿਆ ਸੀ, ਇੱਕ ਦੋ ਚੀਜ਼ਾਂ ਹੋਰ ਵੀ ਕੁਝ ਮਹਿੰਗੀਆਂ ਹੋਈਆਂ ਸੀ, ਹੁਣ ਨਵਾਂ ਕੀ ਸਾਹਮਣੇ ਆ ਰਿਹਾ ਜੀ?
ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਦੇਖੋ, ਅੱਜ ਜਿਵੇਂ ਮਤਲਬ ਸਭ ਤੋਂ ਪਹਿਲਾਂ ਜਿਹੜੀ ਫਾਈਲ ਤੇ ਦਸਤਖਤ ਕੀਤੇ, ਉਹ ਕਹਿੰਦੇ ਕਿਸਾਨਾਂ ਵਾਲੀ ਤੇ ਕੀਤੇ ਕਿ ਕਿਸਾਨਾਂ ਨੂੰ ਜਿਹੜਾ ਉਹ ਦੋ ਦੋ ਹਜ਼ਾਰ ਰੁਪਇਆ ਜਾਂਦਾ ਤਿੰਨ ਮਹੀਨੇ ਚਾਰ ਮਹੀਨੇ ਬਾਅਦ, ਉਹ ਜਾਣ ਤੇ ਪਹਿਲਾਂ ਸਭ ਤੋਂ ਪਹਿਲਾਂ ਮੋਦੀ ਜੀ ਨੇ ਕੰਮ ਕੀਤਾ ਕਿ ਫਿਰ ਕੈਬਨਿਟ ਦੀ ਬੈਠਕ ਦੇ ਵਿੱਚ ਕਹਿੰਦੇ ਸਭ ਤੋਂ ਪਹਿਲਾਂ ਕੰਮ ਕੀਤਾ ਕਿ ਗਰੀਬਾਂ ਨੂੰ ਮਕਾਨ ਬਣਾ ਕੇ ਦੇਣੇ ਹੈ, ਹਨਾ, ਕਿ ਇਸ ਤਰ੍ਹਾਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਪਹਿਲੇ ਦੋ ਤਿੰਨ ਸੁਨੇਹੇ ਵੋਟਰਾਂ ਨੂੰ ਚੰਗੇ ਜਾਣ ਤਾਂ ਕਿ ਅਗਲੀ ਵਾਰ ਲਈ ਅਸੀਂ ਤਿਆਰੀ ਕਰ ਲਈਏ।
ਹੂੰ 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 ਹੂੰ
ਇਹ ਵੱਖਰੀ ਗੱਲ ਆ ਕਿ ਸਵੇਰੇ ਦਫ਼ਤਰ ਜੈਕਟ ਹੋਰ ਪਾ ਕੇ ਗਏ ਸੀ ਮੋਦੀ ਜੀ, ਕੈਬਨਿਟ ਵਾਲੀ ਬੈਠਕ ਤੇ ਜੈਕਟ ਹੋਰ ਸੀ, ਇੱਕ ਦਿਨ 'ਚ ਕੱਪੜੇ ਵੀ ਦੋ ਦੋ ਵਾਰ ਬਦਲਣ ਲੱਗ ਗਏ, ਮਤਲਬ ਫੋਟੋ ਦਾ ਵੀ ਧਿਆਨ ਰੱਖਣਾ ਹੁੰਦਾ ਨਾ।
ਹੂੰ
ਪਰ ਜਿਹੜੀ ਮਹਿੰਗਾਈ ਵਾਲੀ ਗੱਲ ਹੈ, ਤੁਸੀਂ ਵਿਜੇ ਜੀ ਬਿਲਕੁਲ ਸਹੀ ਕਹਿ ਰਹੇ ਹੋ ਕਿ ਚੋਣਾਂ ਦੌਰਾਨ ਰੇਟ ਵਧਾਉਣ ਤੇ ਰੋਕ ਲਾਈ ਹੋਈ ਸੀ, ਘਟਾਉਣ ਤੇ ਨਹੀਂ ਲਾਈ ਸੀ।
ਜੀ।
ਸੋ ਇਸ ਲਈ ਸੱਤਵੇਂ ਗੇੜ ਦੀਆਂ ਸਤਵੰਜਾ ਸੀਟਾਂ ਤੇ ਜਿੱਦਣ ਵੋਟਾਂ ਪੈਣੀਆਂ ਸੀ, ਉਦਣ ਕਮਰਸ਼ੀਅਲ ਸਿਲੰਡਰ ਦਾ ਰੇਟ ਪਚੱਤਰ ਰੁਪਏ ਘਟਿਆ
ਅੱਛਾ ਜੀ। ਹੂੰ
ਉਸ ਦਿਨ ਆਖਰੀ ਗੇੜ ਤੇ।
ਹੂੰ
ਕਾਰਨ ਉਸੇ ਦਿਨ ਯੂਪੀ ਦੇ ਵਿੱਚ ਮੋਦੀ ਜੀ ਦੀ ਵਾਰਾਣਸੀ ਵਾਲੀ ਸੀਟ ਤੇ ਵੀ ਤਾਂ ਵੋਟਾਂ ਪੈਣੀਆਂ ਸੀ ਨਾ।
ਜੀ।
ਸੋ ਇਸ ਲਈ ਬਿਲਕੁਲ ਉਸੇ ਦਿਨ ਪਚੱਤਰ ਰੁਪਏ ਘਟਿਆ। ਪਰ ਕਮਾਲ ਦੇਖੋ ਕਿ ਇੱਕ ਜੂਨ ਨੂੰ ਵੋਟਾਂ ਨਿਪਟਦੀਆਂ, ਦੋ ਜੂਨ ਨੂੰ ਸਵੇਰੇ ਚੜ੍ਹਦਿਆਂ ਹੀ ਦੇਸ਼ ਵਾਸੀ ਨੂੰ ਪਤਾ ਲੱਗਦਾ ਕਿ ਦੇਸ਼ ਦੇ ਗਿਆਰਾਂ ਸੌ ਟੋਲ ਪਲਾਜ਼ਿਆਂ ਤੇ ਪੰਜ ਫੀਸਦੀ ਰੇਟ ਵੱਧ ਗਿਆ।
ਜੀ।
ਮਤਲਬ ਹਜੇ ਤਾਂ ਭਾਈ ਨਤੀਜੇ ਨਹੀਂ ਆਏ ਸੀ, ਤੁਸੀਂ ਰੰਗ ਪਹਿਲਾਂ ਦਿਖਾਇਆ।
ਹੂੰ ਜੀ।
ਫੇਰ ਉਸੇ ਦਿਨ ਜਿਸ ਦਿਨ ਟੋਲ ਪਲਾਜ਼ੇ ਦੀ ਮਹਿੰਗਾਈ ਦਾ ਲੋਕਾਂ ਤੇ ਬੋਝ ਪੈਂਦਾ ਹੈ, ਉਸੇ ਦਿਨ ਗੁਜਰਾਤ ਵਾਲਾ ਅਮੂਲ ਤੇ ਪੰਜਾਬ ਵਾਲਾ ਵੇਰਕਾ, ਹਰਿਆਣੇ ਵਾਲਾ ਬੀਟਾ ਤੇ ਦਿੱਲੀ ਵਾਲੀ ਮਦਰ ਡੈਰੀ, ਜਿਹਦੇ ਦੁੱਧ ਦੇ ਭਾਅ ਵਧਾਤੇ ਲੋਕਾਂ ਲਈ, ਤੋਂ ਸ਼ਹਿਰੀਆਂ ਦੇ ਉੱਤੇ ਜਿਹੜੇ ਵਿਚਾਰੇ ਮੁੱਲ ਖਰੀਦ ਕੇ ਥੈਲੀ ਵਾਲਾ ਦੁੱਧ ਖਰੀਦਦੇ ਉਹਨਾਂ ਤੇ ਡਾਕਾ।
ਹੂੰ ਹੂੰ ਜੀ।
ਸੋ ਇਸ ਤੋਂ ਸੰਕੇਤ ਮਿਲ ਗਿਆ ਸੀ ਕਿ ਭਾਈ ਤਿਆਰ ਰਹੋ, ਟੀਕਾ ਤਾਂ ਲੱਗਣਾ ਹੀ ਲੱਗਣਾ।
ਜੀ।
ਤੇ ਫੇਰ ਕਹਿੰਦੇ ਜੀ ਕਿ ਲਓ ਜੀ ਕਿ ਸਰਕਾਰ ਜਿੱਦਣ ਨਤੀਜੇ ਆਉਣੇ ਆ ਤੇ ਪਤਾ ਹੈ ਜੀ ਕਿ ਸਰਕਾਰ ਚਾਰ ਸੌ ਪਾਰ ਜਾ ਰਹੀ ਹੈ, ਤੇ ਇਸ ਲਈ ਸ਼ੇਅਰ ਮਾਰਕੀਟ 'ਚ ਦੇਖਿਓ ਕਿੰਨਾ ਉਛਾਲ। ਫਿਰ ਰੌਲਾ ਪੈ ਗਿਆ ਕਿ ਜੀ ਅਠੱਤੀ ਕਰੋੜ ਡੁੱਬ ਗਿਆ ਜੀ, ਛੱਤੀ ਕਰੋੜ ਡੁੱਬ ਗਿਆ ਜੀ, ਪੰਜਾਹ ਕਰੋੜ ਡੁੱਬ ਗਿਆ ਜੀ, ਆਹ ਡੁੱਬ ਗਿਆ ਜੀ, ਹੱਲਾ ਹੱਲਾ ਮੱਚ ਗਈ ਸ਼ੇਅਰ ਬਾਜ਼ਾਰ 'ਚ।
ਜੀ।
ਤੇ ਪਰ ਹੁਣ ਸੰਕੇਤ ਇਹ ਮਿਲ ਰਹੇ ਨੇ ਕਿ ਹੁਣ ਆਉਂਦੇ ਦਿਨਾਂ ਦੇ ਵਿੱਚ ਰਸੋਈ ਗੈਸ, ਤੇ ਜੀ ਇਸੇ ਤਰ੍ਹਾਂ ਪੈਟਰੋਲ ਤੇ ਡੀਜ਼ਲ ਸਣੇ ਕੁਝ ਹੋਰ ਚੀਜ਼ਾਂ ਦੇ ਭਾਅ ਵਧਾਉਣ ਦੀ ਤਿਆਰੀ।
ਹੂੰ ਹੂੰ
ਉਹਨੇ ਕਹਿਣਗੇ ਜੀ ਸਾਡੇ ਹੱਥ ਹੈ ਨਹੀਂ, ਇਹ ਤਾਂ ਖੁੱਲੇ ਬਾਜ਼ਾਰ 'ਚ ਹੈ।
ਜੀ
ਮਤਲਬ ਵੋਟਾਂ ਦੇ ਟਾਈਮ ਖੁੱਲਾ ਬਾਜ਼ਾਰ ਨੂੰ ਤਾਲਾ ਤੁਸੀਂ ਲਾ ਦਿੰਦੇ ਹੋ ਤੇ ਇਹਨਾਂ ਦਿਨਾਂ 'ਚ ਕਹਿੰਦੇ ਹੋ ਜੀ ਸਾਰਾ ਕੁਝ ਬਾਜ਼ਾਰ ਕੋਲ ਚਾਬੀ।
ਜੀ
ਸੋ ਇਸ ਲਈ ਜੀ ਕੁਝ ਅਜਿਹੇ ਸੰਕੇਤ ਮਿਲ ਰਹੇ ਨੇ ਕਿ ਆਉਂਦੇ ਦਿਨਾਂ 'ਚ ਫਿਰ ਮਹਿੰਗਾਈ ਨੇ ਸਿਰ ਚੁੱਕਣਾ, ਜਿਹਦੇ ਵਿੱਚੋਂ ਖਾਸ ਕਰਕੇ ਰੋਜ਼ਮਰਾ ਦੀ ਜ਼ਿੰਦਗੀ 'ਚ ਕੰਮ ਆਉਣ ਵਾਲੇ ਲੋਕਾਂ ਦੇ ਪੈਟਰੋਲ, ਡੀਜ਼ਲ ਤੇ ਘਰਾਂ ਦੇ ਵਿੱਚ ਰਸੋਈ ਗੈਸ ਦੇ ਸਿਲੰਡਰ, ਇਹ ਫਿਰ ਮਹਿੰਗੇ ਹੋਣ ਦੀ ਤਿਆਰੀ ਹੈ।
ਹੂੰ ਹੂੰ ਦੀਪਕ ਜੀ, ਪੰਜਾਬ ਦੇ ਵਿੱਚ ਹੁਣ ਦੇਖੋ ਲੋਕ ਸਭਾ ਵਾਲੀਆਂ ਚੋਣਾਂ ਖਤਮ ਹੋ ਕੇ ਹਟੀਆਂ ਨੇ, ਪੂਰੇ ਮੁਲਕ ਦੇ ਵਿੱਚ ਪੰਜਾਬ 'ਚ ਆਖਰੀ ਗੇੜ 'ਚ ਚੋਣਾਂ ਹੋਈਆਂ, ਪਰ ਹੁਣ ਜਿਹੜੇ ਐਮ ਐਲ ਏ ਜਿੱਤ ਕੇ ਐਮ ਪੀ ਬਣ ਗਏ, ਇੱਕ ਤਾਂ ਉਹਨਾਂ ਦੀਆਂ ਸੀਟਾਂ ਖਾਲੀ ਹੋਈਆਂ, ਇਸ ਤੋਂ ਇਲਾਵਾ ਪੰਚਾਇਤੀ ਚੋਣਾਂ ਤੇ ਜਿਹੜੀਆਂ ਨਿਗਮ ਦੀਆਂ ਚੋਣਾਂ ਨੇ, ਸੋ ਵੋਟਾਂ ਦਾ ਦੌਰ ਚੱਲਦਾ ਰਹੇਗਾ। ਟਾਈਮਲਾਈਨ ਕੀ ਹੈ ਜੀ, ਕਦੋਂ ਕਦੋਂ ਹੋਣਗੀਆਂ ਵੋਟਾਂ ਇਹ?
ਵੋਟਾਂ ਤਾਂ ਆ ਗਈਆਂ ਜੀ, ਦਸ ਜੁਲਾਈ ਦਸ ਜੁਲਾਈ ਨੂੰ ਜਲੰਧਰ ਵਾਲੀ ਜਿਮਨੀ ਚੋਣ ਹੋਣੀ ਹੈ ਜੀ, ਡਿਕਲੇਅਰ ਹੋ ਗਿਆ।
ਹਾਂ। ਹੂੰ ਜੀ।
ਮਤਲਬ ਹਲੇ ਇੱਕੋ ਸੀਟ ਹੋਈ ਹੈ। ਤੁਸੀਂ ਦਰੁਸਤ ਫਰਮਾ ਰਹੇ ਹੋ ਕਿ ਪੰਜਾਬ 'ਚ ਹੋਣੀਆਂ ਤਾਂ ਪੰਜ ਜਿਮਨੀ ਚੋਣਾਂ ਨੇ, ਪਰ ਉਹਨਾਂ 'ਚੋਂ ਇੱਕੋ ਹੋ ਰਹੀ ਹੈ।
ਜੀ
ਇਹੀ ਇਹੀ ਸਵਾਲ ਸ਼ੀਤਲ ਅੰਗੁਰਾਲ ਅੱਜ ਪੁੱਛੀ ਜਾਂਦੇ ਵੀਡੀਓ ਤੇ ਕਿ ਮੇਰੇ ਨਾਲ ਧੱਕਾ ਕਿਉਂ, ਮੇਰੇ ਵਾਲੀ ਸੀਟ ਤੇ ਕਿਉਂ ਹੈ ਪਹਿਲਾਂ, ਬਾਕੀ ਕਿੱਥੇ ਗਈਆਂ?
ਹੂੰ ਜੀ।
ਜੇ ਸ਼ੀਤਲ ਅੰਗੁਰਾਲ ਅਸਤੀਫਾ ਦੇ ਕੇ ਪਾਰਟੀ ਬਦਲ ਕੇ ਗਏ ਸੀ, ਉਹਨਾਂ ਦਾ ਅਸਤੀਫਾ ਮਨਜ਼ੂਰ ਹੋਇਆ, ਤਾਂ ਰਾਜਕੁਮਾਰ ਚੱਬੇਵਾਲ ਨੇ ਵੀ ਅਸਤੀਫਾ ਦੇ ਕੇ ਪਾਰਟੀ ਬਦਲੀ ਸੀ, ਉਹਦਾ ਅਸਤੀਫਾ ਅਜੇ ਤੱਕ ਮਨਜ਼ੂਰ ਕਿਉਂ ਨਹੀਂ?
ਹੂੰ
ਹੁਣ ਤਾਂ ਐਮਪੀ ਵੀ ਬਣ ਲਏ, ਜੇ ਉਹਨਾਂ ਦਾ ਅਸਤੀਫਾ ਵੀ ਨਾਲੇ ਮਨਜ਼ੂਰ ਹੋ ਜਾਂਦਾ ਤਾਂ ਉਹਨਾਂ ਤੇ ਵੀ ਨਾਲੇ ਹੋ ਜਾਣੀ ਸੀ।
ਜੀ ਜੀ। ਜੀ।
ਚਲੋ ਬਾਕੀ ਆਪਣੀਆਂ ਪਾਰਟੀਆਂ ਵੱਲੋਂ ਲੜੇ, ਇਸ ਲਈ ਉਹਨਾਂ ਨੇ ਅਸਤੀਫੇ ਨਹੀਂ ਦਿੱਤੇ ਸੀ, ਹੈਂ, ਜਿਵੇਂ ਮੀਤ ਹੇਅਰ ਹੋਰਾਂ ਨੇ ਜਾਂ ਸੁਖਜਿੰਦਰ ਰੰਧਾਵਾ ਨੇ ਜਾਂ ਫਿਰ ਮਤਲਬ ਜੇ ਰਾਜਾ ਵੜਿੰਗ ਜਿੱਤਿਆ ਉਹਨਾਂ ਨੇ, ਹੈਂ, ਸੁਖਪਾਲ ਖਹਿਰਾ ਚਲੋ ਨਹੀਂ ਜਿੱਤੇ।
ਹੂੰ ਹੂੰ
ਸੋ ਇਸ ਲਈ ਉਹ ਜੇ ਹੁਣ ਨੇ, ਉਹਨਾਂ ਨੂੰ ਹੁਣ ਚੌਦਾਂ ਦਿਨਾਂ 'ਚ ਪੰਦਰਾਂ ਦਿਨਾਂ 'ਚ ਡਿਸਾਈਡ ਕਰਨਾ ਪੈਣਾ ਕਿ ਉਹਨਾਂ ਨੇ ਐਮਪੀ ਰਹਿਣਾ ਕਿ ਐਮਐਲਏ ਰਹਿਣਾ।
ਜੀ।
ਸੋ ਇੱਕ ਚੀਜ਼ ਛੱਡਣੀ ਪੈਣੀ ਹੈ, ਤੋ ਤੈਅ ਹੀ ਹੈ ਕਿ ਉਹ ਐਮਐਲਏ ਸ਼ਿਪ ਛੱਡਣਗੇ। ਸੋ ਇਸ ਲਈ ਉਹਨਾਂ ਦੀ ਤਾਂ ਹੋਏਗੀ, ਪਰ ਰਾਜਕੁਮਾਰ ਚੱਬੇਵਾਲ ਦਾ ਅਸਤੀਫਾ ਤਾਂ ਮਨਜ਼ੂਰ ਕਰ ਲੈਣਾ ਚਾਹੀਦਾ ਸੀ, ਉਹਨਾਂ ਦਾ ਦਲ ਬਦਲਿਆ ਸੀ।
ਜੀ।
ਸੋ ਇਸ ਲਈ ਸ਼ੀਤਲ ਅੰਗੁਰਾਲ ਕਹਿੰਦਾ ਜੀ ਮੇਰੇ ਵਾਲਾ ਮਨਜ਼ੂਰ ਕਰ ਲਿਆ, ਮੇਰੇ ਨਾਲ ਧੱਕਾ ਕਰ ਗਏ ਜੀ, ਮੈਂ ਤਾਂ ਹੁਣ ਵਾਪਸ ਵੀ ਆਇਆ ਸੀ ਬੂਹਾ ਖੜਕਾਉਣ, ਬੂਹਾ ਹੀ ਨਹੀਂ ਖੋਲਿਆ ਮੇਰੇ ਲਈ ਤਾਂ।
ਹੂੰ
ਚਲੋ ਹੁਣ ਇਸ ਲਈ ਅੱਜ ਤੈਅ ਹੋ ਗਿਆ ਜੀ, ਦੇਸ਼ ਦੀਆਂ ਤੇਰਾਂ ਸੀਟਾਂ ਤੇ ਜਿਮਨੀ ਚੋਣ ਹੋਣ ਜਾ ਰਹੀ ਆ। ਉਹਨਾਂ ਤੇਰਾਂ ਚੋਂ ਪੰਜਾਬ ਦੀ ਜਲੰਧਰ ਪੱਛਮੀ ਵਾਲੀ ਆ, ਜਿਹਦੇ ਉੱਤੇ ਇੱਕੀ ਜੂਨ ਤੱਕ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਦਸ ਜੁਲਾਈ ਨੂੰ ਵੋਟਾਂ ਪੈਣਗੀਆਂ ਤੇ ਤੇਰਾਂ ਜੁਲਾਈ ਨੂੰ ਨਤੀਜੇ ਆਉਣਗੇ।
ਹੂੰ
ਇੱਕ ਤਾਂ ਇਹ ਤੈਅ ਹੋ ਗਿਆ।
ਜੀ। ਹੂੰ
ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਅੱਜ ਕਹਿੰਦੇ ਕਿ ਅਸੀਂ ਤਿਆਰ ਹਾਂ ਜੀ ਪੰਚਾਇਤੀ ਚੋਣਾਂ ਲਈ, ਜਦੋਂ ਚੋਣ ਕਮਿਸ਼ਨ ਕਹੇ ਅਸੀਂ ਕਰਾ ਲਾਂਗੇ। ਵੈਸੇ ਅੱਜ ਚਾਰ ਦਿਨਾਂ ਬਾਅਦ ਉਹ ਕੁਲਵਿੰਦਰ ਕੌਰ ਵਾਲੇ ਮਸਲੇ ਤੇ, ਕੰਗਣਾ ਵਾਲੇ ਮਸਲੇ ਤੇ ਵੀ ਅੱਜ ਬੋਲਿਆ, ਚਾਰ ਦਿਨਾਂ ਬਾਅਦ ਯਾਦ ਆਈ ਅੱਜ,
ਅੱਛਾ ਜੀ।
ਮਤਲਬ ਛੇ ਜੂਨ ਦਿਨ ਵੀਰਵਾਰ ਦੀ ਉਹ ਘਟਨਾ ਹੈ ਤੇ ਅੱਜ ਦਸ ਜੂਨ ਦਿਨ ਸੋਮਵਾਰ ਨੂੰ ਇੱਕ ਧਾਰਮਿਕ ਸਮਾਗਮ ਚੋਂ ਨਿਕਲਦੇ ਹੋਏ ਪੱਤਰਕਾਰਾਂ ਨੇ ਪੁੱਛ ਲਿਆ ਤੇ ਕਹਿੰਦੇ ਬਹੁਤ ਗਲਤ ਹੈ ਜੀ, ਐਮਪੀ ਨੂੰ ਤਾਂ ਇਦਾਂ ਬੋਲਣਾ ਨਹੀਂ ਚਾਹੀਦਾ ਸੀਗਾ ਜੀ, ਉਹ ਸਾਰੇ ਪੰਜਾਬ ਲਈ ਇਦਾਂ ਕਿਵੇਂ ਕਹਿ ਸਕਦੀ ਹੈ ਜੀ, ਇਹ ਠੀਕ ਨਹੀਂ ਗਾ ਜੀ।
ਜੀ।
ਵੈਸੇ ਕੁਲਵਿੰਦਰ ਨੂੰ ਵੀ ਆਪਣੇ ਤੇ ਕੰਟਰੋਲ ਰੱਖਣਾ ਚਾਹੀਦਾ ਸੀ, ਠੀਕ ਹੈ ਉਹਦਾ ਗੁੱਸਾ ਸੀਗਾ, ਬੀਬੀ ਨੂੰ ਕੰਗਣਾ ਨੂੰ ਬਿਆਨ ਨਹੀਂ ਅਜਿਹੇ ਦੇਣੇ ਚਾਹੀਦੇ, ਮਤਲਬ ਐਂ ਜਿਹੀ ਗੱਲ ਕਰਕੇ ਮਤਲਬ ਪੰਜਾਬ ਨੂੰ ਇੱਕ ਮੈਂਬਰ ਪਾਰਲੀਮੈਂਟ ਹੈ ਨਾ, ਇੱਕ ਥੱਪੜ ਕਾਂਡ ਦੇ ਹਵਾਲੇ ਨਾਲ, ਇੱਕ ਘਟਨਾ ਦੇ ਹਵਾਲੇ ਨਾਲ ਸਾਰੇ ਪੰਜਾਬ ਨੂੰ ਕਟਹਿਰੇ 'ਚ ਖੜਾ ਕਰ ਗਈ, ਤੇ ਤੁਸੀਂ ਹੁਣ ਚਾਰ ਦਿਨਾਂ ਬਾਅਦ ਬੋਲ ਰਹੇ ਹੋ।
ਹੂੰ ਜੀ।
ਚਲੋ, ਇਸ ਦੇ ਨਾਲ ਨਾਲ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਤਿਆਰੀ ਹੈ। ਮੈਂ ਜਦੋਂ ਪੰਚਾਇਤੀ ਚੋਣਾਂ ਨੂੰ, ਨਗਰ ਨਿਗਮ ਨੂੰ ਲੈ ਕੇ ਸਵਾਲ ਆਇਆ, ਮੈਨੂੰ ਪਤਾ ਲੱਗ ਰਿਹਾ ਕਿ ਪੰਜਾਬ ਦੇ ਪੰਚਾਇਤ ਤੇ ਪੇਂਡੂ ਵਿਕਾਸ ਵਿਭਾਗ ਨੇ ਬਕਾਇਦਾ ਤੌਰ ਤੇ ਵਾਰਡਬੰਦੀ ਦਾ ਕੰਮ, ਰਾਖਵੇਂ ਸੀਟਾਂ ਦਾ ਕੰਮ, ਚਾਹੇ ਉਹ ਪਿੰਡਾਂ ਦੇ ਸਰਪੰਚਾਂ ਦਾ ਹੋਵੇ ਚਾਹੇ ਪੰਚਾਂ ਦਾ ਹੋਵੇ, ਉਹ ਸਾਰਾ ਕੁਝ ਉਹ ਤੈਅ ਕਰ ਲਿਆ, ਨਿਬੇੜ ਲਿਆ।
ਹੂੰ ਹੂੰ
ਤੇ ਚੋਣ ਕਮਿਸ਼ਨ ਨੇ, ਪੰਜਾਬ ਦੇ ਚੋਣ ਕਮਿਸ਼ਨ ਨੇ ਪੰਜਾਬ ਦੇ ਸਮੁੱਚੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਪੁੱਛ ਲਿਆ ਕਿ ਭਾਈ ਹੁਣ ਤਾਂ ਨਹੀਂ ਲਿਸਟ 'ਚ ਕੋਈ ਅਦਲਾ ਬਦਲੀ, ਹੁਣ ਤਾਂ ਫਾਈਨਲ ਹੈ ਨਾ। ਵੈਸੇ ਲਿਸਟਾਂ ਪਹਿਲਾਂ ਵੀ ਫਾਈਨਲ ਹੋ ਗਈਆਂ ਸੀ।
ਹੂੰ ਜੀ।
ਵੈਸੇ ਤਾਂ ਇੱਕ ਵਾਰ ਤਾਂ ਗਿਆਰਾਂ ਅਗਸਤ ਵੀਹ ਸੌ ਤੇਈ ਨੂੰ ਇਹ ਪੰਜਾਬ ਸਰਕਾਰ ਨੇ ਪੰਚਾਇਤਾਂ ਭੰਗ ਕਰਤੀਆਂ ਸੀ, ਪੰਗਾ ਲੈ ਲਿਆ ਸੀ।
ਜੀ।
ਫਿਰ ਉਹ ਤੋਂ ਬਾਅਦ ਕੁਝ ਸਰਪੰਚ ਪੰਜਾਬ ਹਰਿਆਣਾ ਹਾਈ ਕੋਰਟ ਚਲੇ ਗਏ, ਫਿਰ ਉਹ ਵਾਪਸ ਲੈਣਾ ਪਿਆ। ਸੋ ਫਿਰ ਤੈਅ ਸਮੇਂ ਤੇ ਛੇ ਮਹੀਨੇ ਬਾਅਦ ਖਤਮ ਹੋਈਆਂ ਤੇ ਫਿਰ ਚੋਣਾਂ ਕਰਾਉਣ ਤੋਂ ਸਰਕਾਰ ਇਸ ਲਈ ਕੰਨੀ ਕਤਰਾਉਂਦੀ ਰਹੀ ਕਿ ਸਰਪੰਚਾਂ ਤੋਂ ਪਹਿਲਾਂ ਵੋਟਾਂ ਪਵਾ ਲਾਂਗੇ, ਹੁਣ ਤਾਂ ਉਹ ਵੋਟਾਂ ਵੀ ਨਹੀਂ ਪਈਆਂ।
ਜੀ।
ਸੋ ਇਸ ਲਈ ਹੁਣ ਤਾਂ ਵੀ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ ਜੀ। ਇਸੇ ਤਰ੍ਹਾਂ ਇੱਕ ਸੌ ਤਰਵੰਜਾ ਬਲਾਕ ਸੰਮਤੀ ਦੀਆਂ ਹੋਣੀਆਂ ਨੇ ਤੇ ਤੇਈ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣੀਆਂ ਨੇ, ਤੇ ਫਿਰ ਨਗਰ ਨਿਗਮ, ਨਗਰ ਕੌਂਸਲ।
ਜੀ।
ਸਰਕਾਰ ਕਹਿੰਦੀ ਸਾਡੀ ਵੀ ਤਿਆਰੀ ਹੈ, ਚੋਣ ਕਮਿਸ਼ਨ ਨੇ ਵੀ ਅਧਿਕਾਰੀਆਂ ਤੋਂ ਡਾਟਾ ਲੈਣਾ ਸ਼ੁਰੂ ਕਰਤਾ। ਸੋ ਇਸ ਲਈ ਆਉਂਦੇ ਦਿਨਾਂ ਦੇ ਵਿੱਚ ਕਿਸੇ ਵੀ ਦਿਨ ਨੋਟੀਫਿਕੇਸ਼ਨ ਹੋ ਕੇ ਇਹ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਸਕਦੀ ਹੈ। ਸੋ ਹੁਣ ਫਿਕਰ ਆਮ ਆਦਮੀ ਪਾਰਟੀ ਨੂੰ ਵੀ ਹੈ ਤੇ ਫਿਕਰ ਅਕਾਲੀ ਦਲ, ਭਾਜਪਾ ਤੇ ਕਾਂਗਰਸੀਆਂ ਨੂੰ ਵੀ ਹੈ।
ਹੂੰ
ਸੱਚਾਈ ਜਾਣਿਓ, ਪੰਜਾਬ ਕਹਿੰਦਾ ਕਿ ਪੰਚਾਇਤਾਂ ਤੇ ਨਗਰ ਕੌਂਸਲਾਂ ਦਾ ਕੰਮ ਨਿਬੇੜੋ, ਪਰ ਉਮੀਦਵਾਰ ਤੇ ਲੀਡਰ ਹੁਣ ਚੋਣ ਲੜਨ ਤੋਂ ਅਜੇ ਘਬਰਾ ਰਹੇ ਨੇ, ਖਾਸ ਕਰ ਪਾਰਟੀਆਂ।
ਜੀ। ਹੂੰ ਦੀਪਕ ਜੀ, ਇਹੀ ਹੈ, ਪਿਛਲੇ ਚੋਣਾਂ ਦੀ ਜਿਹੜੀ ਸਿਆਹੀ ਲੱਗੀ ਹੋਈ ਆ, ਜਦ ਤੱਕ ਫਿੱਕੀ ਪਊਗੀ ਉਦੋਂ ਤੱਕ ਅਗਲੀ ਦੀ ਵਾਰੀ ਆ ਜਾਣੀ ਆ।
ਅਗਲੇ ਦੀ ਵਾਰੀ ਆ ਜਾਣੀ ਇਹ ਆਈ ਹੈ ਜੀ।
<laughs> ਜੀ।